ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸੱਤ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਜੇ ਆਪਾਂ ਫੋਨ ਦੇ ਉੱਤੋਂ ਪਾਠ ਕਰਦੇ ਆ ਜਾਂ ਸੁਣਦੇ ਆ, ਕੀ ਫਿਰ ਸਾਨੂੰ ਉਹਦਾ ਫਲ ਮਿਲਦਾ ਹੈ? ਜੇ ਮਿਲਦਾ ਹੈ ਤਾਂ ਕਿੰਨਾ ਮਿਲਦਾ ਹੈ? ਨਾਲ ਹੀ ਇੱਕ ਸੱਚੀ ਘਟਨਾ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੋ ਮੇਰੇ ਅੱਖੀਂ ਦੇਖੀ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਬਾਕੀ ਜੀ ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ, ਮੈਂ ਵੀ ਅੱਜ ਸਰਦੀਆਂ ਵਾਲੇ ਕੱਪੜੇ ਪਾਏ ਹੋਏ ਨੇ ਕਿਉਂਕਿ ਬਹੁਤ ਜ਼ਿਆਦਾ ਠੰਡ ਹੋਈ ਪਈ ਅੱਜ, ਤੇ ਕਿਉਂਕਿ ਮੀਂਹ ਵਾਲਾ ਮੌਸਮ ਹੋਇਆ ਪਿਆ ਸਾਡੇ ਇੱਧਰ ਨੂੰ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਇੱਧਰ ਮੌਸਮ ਕਿੱਦਾਂ। ਬਾਕੀ ਧਿਆਨ ਜ਼ਰੂਰ ਰੱਖੋ ਕਿਉਂਕਿ ਠੰਡ ਜਿਹੜੀ ਹੈ ਜੀ ਆਉਂਦੀ ਜਾਂਦੀ ਆਪਾਂ ਨੂੰ ਮਾਤ ਪਾਉਂਦੀ ਹੈ। ਸੋ ਇਸੇ ਟਾਈਮ ਹੀ ਆਪਾਂ ਨੂੰ ਠੰਡ ਲੱਗਦੀ ਹੈ ਕਿਉਂਕਿ ਇਹਨਾਂ ਦਿਨਾਂ 'ਚ ਆਪਾਂ ਆਪਣਾ ਧਿਆਨ ਨਹੀਂ ਰੱਖਦੇ, ਜ਼ਿਆਦਾ ਗਰਮ ਕੱਪੜੇ ਆਪਾਂ ਨਹੀਂ ਪਾਉਂਦੇ। ਸੋ ਧਿਆਨ ਜ਼ਰੂਰ ਰੱਖਿਓ। ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਜਿਹੜੀ ਵੀਡੀਓ ਨੂੰ ਬਣਾਉਣ ਦਾ ਕਾਰਨ ਹੈ ਜੀ, ਬਹੁਤ ਸਾਰੇ ਮੈਨੂੰ ਕਮੈਂਟ ਇਦਾਂ ਦੇ ਆਉਂਦੇ ਨੇ ਵੀ ਫੋਨ ਦੇ ਉੱਤੋਂ ਅਸੀਂ ਅਗਰ ਪਾਠ ਸੁਣਦੇ ਹਾਂ ਕੀ ਉਹ ਸਹੀ ਹੈ, ਜਾਂ ਫੋਨ ਦੇ ਉੱਤੋਂ ਅਸੀਂ ਪਾਠ ਕਰਦੇ ਹਾਂ ਕੀ ਉਹ ਸਹੀ ਹੈ, ਕੀ ਸਾਨੂੰ ਉਹਦਾ ਫਲ ਮਿਲਦਾ ਹੈ। ਸੋ ਤਾਂ ਕਰਕੇ ਆਪਾਂ ਅੱਜ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਮੈਂ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ ਇੱਕ ਸੱਚੀ ਘਟਨਾ। ਜਦੋਂ ਜੀ ਅਸੀਂ ਚੰਡੀਗੜ੍ਹ ਰਹਿੰਦੇ ਸੀ, ਉਸ ਟਾਈਮ ਸਾਡੀ ਗਲੀ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਮੈਂ ਪਹਿਲਾਂ ਵੀ ਇੱਕ ਵਾਰੀ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਉਹਨਾਂ ਬਾਰੇ ਸ਼ੇਅਰ ਕੀਤਾ ਹੋਇਆ। ਤਾਂ ਉਹ ਪਰਿਵਾਰ ਰਹਿੰਦਾ ਸੀ ਜੀ, ਉਹ ਪਰਿਵਾਰ ਬਹੁਤ ਹੀ ਜ਼ਿਆਦਾ ਜਿਵੇਂ ਆਪਾਂ ਕਹਿੰਦੇ ਨਾ ਮੈਂ ਸਿੱਖ ਕੱਟੜਪੰਥੀ ਸੋਚ ਜਿਹੜਾ ਉੱਦਾਂ ਦਾ ਪਰਿਵਾਰ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਗੁਰੂ ਮਹਾਰਾਜ ਜੀ ਬਿਰਾਜਮਾਨ ਸਨ, ਗੁਰੂ ਸਾਹਿਬ ਜੀ ਪ੍ਰਕਾਸ਼ਿਤ ਕੀਤੇ ਹੋਏ ਸਨ, ਗੁਰੂ ਗ੍ਰੰਥ ਸਾਹਿਬ ਜੀ। ਬਹੁਤ ਹੀ ਜ਼ਿਆਦਾ ਜਾਣੀ ਉਹ ਸੁੱਚਮਤਾ ਦਾ, ਬਹੁਤ ਹੀ ਜ਼ਿਆਦਾ gurbani ਦੇ ਨਾਲ ਜੁੜਿਆ ਹੋਇਆ ਪਰਿਵਾਰ ਸੀ। ਉਹਨਾਂ ਦੇ ਘਰ ਦੇ ਵਿੱਚ ਜੀ ਹਰ ਟਾਈਮ sukhmani sahib ਜੀ ਦਾ ਪਾਠ ਚੱਲਦਾ ਰਹਿੰਦਾ ਸੀ। ਜਿਵੇਂ ਚਾਹੇ ਆਪਾਂ ਮੰਨ ਲਓ ਫੋਨ ਉੱਤੇ ਚੱਲਦਾ ਸੀ ਜਾਂ ਸਪੀਕਰ ਉੱਤੇ ਚੱਲਦਾ ਸੀ, ਹਰ ਟਾਈਮ ਚੱਲਦਾ ਰਹਿੰਦਾ ਸੀ। ਤਾਂ ਉਹਨਾਂ ਦੇ ਨਾਲ ਇੱਕ ਡਰਾਈਵਰ ਰੱਖਿਆ ਹੋਇਆ ਸੀ। ਉਹ ਡਰਾਈਵਰ ਜਿਹੜਾ ਸੀਗਾ ਉਹ ਬਿਹਾਰ ਤੋਂ ਸੀ, ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦਾ ਸੀ। ਪਰ ਉਸਦੀ ਵਾਈਫ ਨੂੰ ਕੋਈ ਪ੍ਰੋਬਲਮ ਆ ਗਈ ਸੀ। ਉਹਦੀ ਵਾਈਫ ਜਿਹੜੀ ਸੀ ਜੀ ਉਹ ਮੰਜੇ ਤੇ ਪੈ ਗਈ ਸੀ, ਸਮਝ ਨਹੀਂ ਸੀ ਆਉਂਦਾ। ਬਹੁਤ ਸਾਰੇ ਟੈਸਟ ਵੀ ਕਰਾਏ, ਤੁਹਾਨੂੰ ਪਤਾ ਹੀ ਹੈ ਵੀ ਚੰਡੀਗੜ੍ਹ 'ਚ ਬਹੁਤ ਵੱਡੇ ਵੱਡੇ ਹਸਪੀਟਲ ਨੇ, ਬਹੁਤ ਵਧੀਆ, ਪਰ ਸਮਝ ਨਹੀਂ ਆ ਰਿਹਾ ਸੀ ਵੀ ਉਹਨੂੰ ਪ੍ਰੋਬਲਮ ਕੀ ਆ। ਕੋਈ ਪ੍ਰੋਬਲਮ ਵੀ ਡਾਇਗਨੋਸ ਜਿਹੜੀ ਨਹੀਂ ਹੋ ਰਹੀ ਸੀ, ਪਰ ਉਹ ਮੰਜੇ ਤੇ ਪਈ ਸੀ, ਉੱਠ ਵੀ ਨਹੀਂ ਸਕਦੀ ਸੀ ਤੇ ਉਹਦੀ ਦੇਖ ਰੇਖ ਯਾਨੀ ਉਸਦੇ ਹਸਬੰਡ ਨੂੰ ਹੀ ਕਰਨੀ ਪੈਂਦੀ ਸੀ। ਸੋ ਇੱਦਾਂ ਚੱਲਦਾ ਗਿਆ। ਲੇਕਿਨ ਉਹਨੇ ਕਿਉਂਕਿ ਦੇਖੋ ਜਦੋਂ ਉਹਨਾਂ ਦੇ ਪਰਿਵਾਰ ਨਾਲ ਨੌਕਰੀ ਕਰ ਰਿਹਾ ਸੀ ਨਾ, ਤਾਂ ਉਹ ਕਾਫੀ ਚੀਜ਼ਾਂ ਸੁਣਦਾ ਸੀਗਾ। ਤਾਂ ਉਹਨੇ ਸੁਣਿਆ ਵੀ sukhmani sahib ਦਾ ਪਾਠ ਜਿਹੜਾ ਬਹੁਤ ਵਧੀਆ ਹੁੰਦਾ, ਸਾਰੇ ਸੁੱਖਾਂ ਦੀ ਮਣੀ ਹੈ ਤੇ ਇਹਦੇ ਨਾਲ ਸਾਡੇ ਸਾਰੇ ਦੁੱਖ ਰੋਗ ਜਿਹੜੇ ਟੁੱਟ ਜਾਂਦੇ ਨੇ। ਤਾਂ ਉਹਨੇ ਇੱਕ ਦਿਨ ਡਰਦੇ ਡਰਾਉਂਦੇ ਨੇ ਉਸ ਪਰਿਵਾਰ ਨੂੰ ਪੁੱਛਿਆ, ਕਹਿੰਦੇ ਵੀ ਜੀ ਤੁਹਾਡੇ ਕੋਲੇ ਜਿਹੜੀ, ਕਿਉਂਕਿ ਉਹਨਾਂ ਟਾਈਮ 'ਚ ਨਾ, ਹੁਣ ਅੱਜ ਕੱਲ੍ਹ ਤਾਂ ਨਹੀਂ ਕੈਸਟ ਚੱਲਦੀਆਂ, ਜਦੋਂ ਅਸੀਂ ਥੋੜ੍ਹੇ ਛੋਟੇ ਸੀ ਉਦੋਂ ਕੈਸਟਾਂ ਸਪੀਕਰ ਜਿਹੜੇ ਦੂਜੇ ਹੁੰਦੇ ਆ ਉਹ ਚੱਲਦੇ ਹੁੰਦੇ ਸੀ। ਅੱਜ ਕੱਲ੍ਹ ਤਾਂ ਆਪਾਂ ਪੈਨ ਡਰਾਈਵ ਚਲਾ ਲੈਂਦੇ ਹਾਂ ਜਾਂ ਆਪਾਂ ਦੂਸਰੀ ਸੀ ਡੀ ਵਗੈਰਾ ਚਲਾ ਲੈਂਦੇ ਹਾਂ। ਉਦੋਂ ਸਪੀਕਰ ਦੇ ਵਿੱਚ ਕੈਸਟਾਂ ਚੱਲਦੀਆਂ ਹੁੰਦੀਆਂ, ਜਦੋਂ ਮੈਂ ਅੱਠਵੀਂ ਚ ਸੀਗੀ ਉਸ ਟਾਈਮ ਤੱਕ ਚੱਲਦੀਆਂ ਸੀਗੀਆਂ। ਤਾਂ ਉਦੋਂ ਮਤਲਬ ਕਿ ਨਾ ਉਹ ਪਰਿਵਾਰ ਤੋਂ ਉਸਨੇ ਪੁੱਛਿਆ, ਕਹਿੰਦੇ ਵੀ ਤੁਸੀਂ ਮੈਨੂੰ ਇਹ ਕੈਸਟ ਦੇ ਦਿਓ ਵੀ ਮੈਂ ਇਹ ਜਿਹੜਾ sukhmani sahib ਦਾ ਪਾਠ ਹੈ ਵੀ ਮੈਂ ਆਪਦੀ ਮੇਰੀ ਵਾਈਫ ਬਿਮਾਰ ਹੈ, ਮੈਂ ਉਹਦੇ ਕੋਲੇ ਲਾ ਕੇ ਰੱਖਣਾ। ਤਾਂ ਫਿਰ ਉਹਨਾਂ ਦੇ ਪਰਿਵਾਰ ਨੇ ਉਹ ਦੇ ਦਿੱਤਾ, ਉਹਨੂੰ ਕੈਸਟ ਦੇ ਦਿੱਤੀ। ਤਾਂ ਉਹ ਲਿਆ ਕੇ ਮਤਲਬ ਘਰੇ ਉਹਨੇ ਆਪਣੇ ਘਰ ਵਾਲੇ ਦੇ ਇੱਕ ਛੋਟਾ ਜਿਹਾ ਉਹ ਲੈ ਲਿਆ ਉਹਨੇ, ਜਿਹੜਾ ਹੁੰਦਾ ਨਾ ਕੈਸਟ ਚਲਾਉਣ ਵਾਲਾ, ਜਿਹਨੂੰ ਆਪਾਂ ਛੋਟਾ ਜਿਹਾ ਹੁੰਦਾ ਇੱਕ ਜਿਵੇਂ ਆਪਾਂ ਕਹਿੰਦੇ ਹਾਂ ਵਾਕਮੈਨ ਦੀ ਤਰ੍ਹਾਂ ਛੋਟਾ ਜਿਹਾ, ਤਾਂ ਉਹਦੇ ਵਿੱਚ ਲਗਾ ਕੇ ਉਹਨੇ ਰੱਖ ਦਿੱਤਾ। ਤਾਂ ਉਹਦੀ ਵਾਈਫ ਜਿਹੜੀ ਸੀਗੀ ਉਹ ਦਿਨ ਦੇ ਵਿੱਚ ਦੋ ਤੋਂ ਤਿੰਨ ਪਾਠ ਜਿਹੜੇ ਏਦਾਂ ਸੁਣਦੀ ਰਹਿੰਦੀ, ਕਿਉਂਕਿ ਮੰਜੇ ਤੇ ਪਈ ਹੋਈ ਸੀ, ਕੋਈ ਕੰਮ ਨਹੀਂ ਸੀ ਕਰ ਸਕਦੀ, ਹਰ ਟਾਈਮ ਸੁਣਦੇ ਰਹਿਣਾ ਉਹਨੇ ਬਾਣੀ। ਚਲੋ ਦਿਨ ਦੇ ਵਿੱਚ ਦੋ ਤੋਂ ਤਿੰਨ ਪਾਠ ਜਿਹੜੇ sukhmani sahib ਦੇ ਉਹਨੇ ਸੁਣਨੇ। ਹਾਲਾਂਕਿ ਉਹਨੂੰ ਪੰਜਾਬੀ ਨਹੀਂ ਆਉਂਦੀ ਸੀ, ਉਹਨੂੰ ਇਹ ਵੀ ਨਹੀਂ ਸੀ ਪਤਾ ਵੀ ਜਿਹੜੇ ਬਾਬਾ ਜੀ ਪਾਠ ਕਰ ਰਹੇ ਉਹ ਕੀ ਕਹਿ ਰਹੇ ਨੇ, ਪਰ ਉਹ ਸੁਣਦੀ ਸੀ, ਉਹਨੂੰ ਆਨੰਦ ਆਉਂਦਾ ਸੀ, ਸ਼ਾਇਦ ਉਹਨੂੰ ਸੁਣਨ ਦੇ ਨਾਲ ਸਰੀਰ ਨੂੰ ਆਰਾਮ ਮਿਲਦਾ ਸੀ। ਇੱਕ ਚੀਜ਼ ਨੋਟਿਸ ਕਰਿਓ, ਜਿਹੜੀ gurbani ਜਪਣ ਦੇ ਨਾਲ ਨਾ ਆਪਾਂ ਨੂੰ, ਜਦੋਂ ਵੀ ਆਪਾਂ gurbani ਜਪਦੇ ਹਾਂ ਤਾਂ ਆਪਾਂ ਨੂੰ ਰਿਲੈਕਸ ਮਿਲਦਾ, ਆਪਣਾ ਮਨ ਸ਼ਾਂਤ ਹੁੰਦਾ, ਆਪਣਾ ਜਿਹੜਾ ਸਿਰ ਹੈ, ਜੇ ਮੰਨ ਲਓ ਇੱਥੇ ਸਿਰ ਮੱਚ ਰਿਹਾ ਤਾਂ ਉਸ ਸਿਰ ਦਾ ਮੱਚਣਾ ਵੀ ਆਪਣਾ ਖਤਮ ਹੋ ਜਾਂਦਾ, ਆਪਾਂ ਨੂੰ ਆਰਾਮ ਮਿਲਦਾ। ਫਿਰ ਆਪਾਂ ਉਹ ਚੀਜ਼ ਵਾਰ-ਵਾਰ ਕਰਦੇ ਹਾਂ ਜਿਹਦੇ ਨਾਲ ਆਪਾਂ ਨੂੰ ਆਰਾਮ ਮਿਲੇ। ਸੋ ਇਸੇ ਤਰੀਕੇ ਨਾਲ ਉਹਨੂੰ ਵੀ ਚੰਗਾ ਲੱਗਦਾ, ਤਾਂ ਉਹਨੇ ਦੋ ਤੋਂ ਤਿੰਨ ਪਾਠ ਸੁਣਨੇ। ਕਰਦੇ ਕਰਾਉਂਦੇ ਜੀ ਉਹਦੀ ਵਾਈਫ ਹੌਲੀ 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 ਠੀਕ ਹੋਣਾ ਸ਼ੁਰੂ ਹੋ ਗਈ, ਹੌਲੀ ਹੌਲੀ ਮੰਜੇ ਤੋਂ ਥੋੜ੍ਹਾ ਬਹੁਤ ਉੱਠਣਾ ਸ਼ੁਰੂ ਹੋ ਗਈ, ਹੌਲੀ ਹੌਲੀ ਉਹਨੇ ਥੋੜ੍ਹਾ ਥੋੜ੍ਹਾ ਚੱਲਣਾ ਫਿਰਨਾ ਸ਼ੁਰੂ ਕਰਤਾ ਤੇ ਇੱਕ ਦਿਨ ਮਹਾਰਾਜ ਦੀ ਕਿਰਪਾ ਨਾਲ ਉਹ ਦਿਨ ਵੀ ਆਇਆ ਕਿ ਉਹ ਬਿਲਕੁਲ ਠੀਕ ਹੋ ਗਈ। ਉਸ ਤੋਂ ਬਾਅਦ ਉਹਨਾਂ ਦੇ ਜਿਹੜਾ ਡਰਾਈਵਰ ਸੀ ਉਹਨੇ ਉਹ ਕੈਸਟ ਲਿਆ ਕੇ ਪਰਿਵਾਰ ਨੂੰ ਜਦੋਂ ਕਿਹਾ ਵੀ ਆਹ ਲਓ ਜੀ ਤੁਹਾਡੀ ਕੈਸਟ, ਵੀ ਮੇਰੀ ਵਾਈਫ ਹੁਣ ਬਿਲਕੁਲ ਠੀਕ ਆ ਤੇ ਵੀ ਤੁਹਾਡੇ ਤੋਂ ਮੈਂ ਇਹ ਕੈਸਟ ਹੀ ਲੈ ਕੇ ਗਿਆ ਸੀ, ਵੀ ਅੱਜ ਮੈਂ ਵਾਪਸ ਕਰ ਰਿਹਾ। ਤਾਂ ਉਸ ਪਰਿਵਾਰ ਨੇ ਕਿਹਾ ਵੀ ਨਹੀਂ ਕੋਈ ਗੱਲ ਨਹੀਂ, ਤੂੰ ਰੱਖ ਇਹਨੂੰ ਤੇ ਹਮੇਸ਼ਾ ਘਰ ਦੇ ਵਿੱਚ sukhmani sahib ਦਾ ਪਾਠ ਹਮੇਸ਼ਾ ਚਲਾ ਕੇ ਰੱਖਿਆ ਕਰ। ਠੀਕ ਹੈ ਜੀ, ਹੁਣ ਆਪਾਂ ਗੱਲ ਕਰਦੇ ਹਾਂ ਵੀ ਪਾਠ ਸੁਣਨਾ ਜਾਂ ਕਰਨਾ ਕੀ ਸਾਨੂੰ ਫਲ ਮਿਲਦਾ। ਦੇਖੋ ਜੀ, ਜੇ ਬਾਣੀ ਆਪਾਂ ਚਲਾ ਕੇ ਰੱਖਦੇ ਹਾਂ, ਬਾਣੀ ਚਾਹੇ ਸਪੀਕਰ ਦੇ ਵਿੱਚ ਚਾਹੇ ਫੋਨ ਦੇ ਵਿੱਚ, ਹਾਂਜੀ ਫਲ ਮਿਲਦਾ, ਕਿਉਂਕਿ ਚੌਵੀ ਘੰਟੇ ਪ੍ਰਵਾਹ ਜਦੋਂ ਬਾਣੀ ਦਾ ਚੱਲਦਾ। ਪਰ ਇਹਦਾ ਮਤਲਬ ਇਹ ਵੀ ਨਹੀਂ ਵੀ ਆਪਾਂ ਖੁਦ ਪਾਠ ਕਰਨਾ ਬੰਦ ਕਰ ਦਈਏ, ਕਿਉਂਕਿ ਆਪਾਂ ਨੂੰ ਆਪਣੇ ਸਵਾਸਾਂ ਦਾ ਦਸਵੰਧ ਕੱਢਣਾ ਵੀ ਜ਼ਰੂਰੀ ਹੈ, ਜੋ ਕਿ ਗੁਰੂ ਸਾਹਿਬ ਜੀ ਦਾ ਆਪਾਂ ਨੂੰ ਹੁਕਮ ਹੈ।
ਸੋ ਜ਼ਿਆਦਾ ਨਹੀਂ, ਅਗਰ ਤੁਸੀਂ ਕਰ ਸਕਦੇ sukhmani sahib ਦਾ ਪਾਠ, ਛੇ ਅਸ਼ਟਪਦੀਆਂ ਤੁਸੀਂ ਡੇਲੀ ਕਰ ਲਿਆ ਕਰੋ। ਤਾਂ ਤੁਸੀਂ ਦੇਖੋ ਛੇ ਅਸ਼ਟਪਦੀਆਂ ਕਰੀਆਂ ਤਾਂ ਚਾਰ ਦਿਨ ਦੇ ਵਿੱਚ ਚੌਵੀ ਹੋ ਗਈਆਂ, ਤਾਂ ਤੁਸੀਂ ਚਾਰ ਦਿਨ ਦੇ ਵਿੱਚ ਪੂਰੇ ਪਾਠ ਦੀ ਸਮਾਪਤੀ ਕਰ ਸਕਦੇ ਹੋ। ਫਿਰ ਅਰਦਾਸ ਕਰ ਲਓ, ਉਸ ਤੋਂ ਬਾਅਦ ਫਿਰ ਸ਼ੁਰੂ ਕਰ ਲਓ। ਜੇ ਤੁਹਾਡੇ ਕੋਲੇ ਜ਼ਿਆਦਾ ਟਾਈਮ ਨਹੀਂ ਹੈਗਾ ਤਾਂ ਤੁਸੀਂ ਚਾਰ ਦਿਨਾਂ ਦੇ ਵਿੱਚ ਪਾਠ ਕਰ ਸਕਦੇ ਹੋ। ਤੇ ਵੈਸੇ ਤਾਂ ਇੱਕ ਦਿਨ ਵਿੱਚ ਆਰਾਮ ਨਾਲ ਹੋ ਜਾਂਦਾ ਜੇ ਤੁਸੀਂ ਚਾਹੋ ਕਰ ਸਕਦੇ ਹੋ, ਪਰ ਜੇ ਤੁਹਾਡੇ ਕੋਲ ਟਾਈਮ ਦੀ ਸ਼ਾਰਟੇਜ ਹੈ, ਤੁਹਾਡੇ ਕੋਲ ਜ਼ਿਆਦਾ ਟਾਈਮ ਨਹੀਂ ਹੈਗਾ, ਤਾਂ ਫਿਰ ਤੁਸੀਂ ਉਹਨੂੰ ਇਸ ਤਰੀਕੇ ਨਾਲ ਕਰ ਸਕਦੇ ਹੋ। ਠੀਕ ਹੈ ਜੀ, ਕਿਉਂਕਿ ਦੇਖੋ ਹਾਜ਼ਰੀ ਲਵਾਉਣੀ ਜ਼ਰੂਰੀ ਹੈ ਤੇ ਤੁਸੀਂ ਪਾਠ ਜ਼ਰੂਰ ਆਪਦੇ ਮੂੰਹ ਨਾਲ ਜ਼ਰੂਰ ਕਰਨਾ ਹੈ। ਪਰ ਉਸ ਤੋਂ ਇਲਾਵਾ ਅਗਰ ਤੁਸੀਂ ਘਰ ਦੇ ਵਿੱਚ ਚੌਵੀ ਘੰਟੇ ਬਾਣੀ ਚਲਾ ਕੇ ਰੱਖਦੇ ਹੋ, ਫੋਨ ਦੇ ਵਿੱਚ ਸੁਣਦੇ ਹੋ ਤੁਸੀਂ ਉਹਦੇ ਰਾਹੀਂ, ਤਾਂ ਵੀ ਤੁਹਾਨੂੰ ਗੁਰੂ ਸਾਹਿਬ ਜੀ ਮਿਹਰ ਜ਼ਰੂਰ ਕਰਦੇ ਨੇ। ਲੇਕਿਨ ਉਹਦੇ ਪਿੱਛੇ ਸਾਡੀ ਭਾਵਨਾ ਜਿਹੜੀ ਹੈ, ਸ਼ਰਧਾ ਭਾਵਨਾ ਸਾਡੀ ਸੱਚੀ ਸੁੱਚੀ ਤੇ ਪੱਕੀ ਹੋਣੀ ਚਾਹੀਦੀ ਹੈ। ਜਿੰਨੀ ਭਾਵਨਾ ਸਾਡੀ ਗੁਰੂ ਸਾਹਿਬ ਦੇ ਪ੍ਰਤੀ ਸੱਚੀ ਹੋਵੇਗੀ, ਸੁੱਚੀ ਹੋਵੇਗੀ ਤੇ ਪੱਕੀ ਹੋਵੇਗੀ, ਓਨੀ ਹੀ ਗੁਰੂ ਸਾਹਿਬ ਦੀ ਕਿਰਪਾ ਜ਼ਰੂਰ ਹੁੰਦੀ ਆ। ਠੀਕ ਹੈ ਜੀ, ਸੋ ਜ਼ਰੂਰੀ ਨਹੀਂ ਆ ਵੀ ਆਪਾਂ ਹਰ ਟਾਈਮ ਆਪਣੇ ਮੂੰਹ ਨਾਲ ਹੀ ਬਾਣੀ ਜਪਣੀ ਹੈ ਫਿਰ ਹੀ ਫਲ ਮਿਲਦਾ। ਹਾਂ, ਹਾਜ਼ਰੀ ਇੱਕ ਵਾਰੀ ਜ਼ਰੂਰ ਲਗਵਾਓ, ਉਸ ਤੋਂ ਬਾਅਦ ਤੁਸੀਂ ਫੋਨ ਦੇ ਵਿੱਚ ਬਾਣੀ ਲਗਾ ਕੇ ਉਹਨੂੰ ਸੁਣ ਵੀ ਸਕਦੇ ਹੋ, ਜਾਂ ਫਿਰ ਤੁਸੀਂ ਅਗਰ ਫ੍ਰੀ ਹੋ ਕਦੇ ਦਿਨ ਦੇ ਟਾਈਮ ਪਾਠ ਕਰਨਾ, ਫੋਨ ਦੇ ਵਿੱਚੋਂ ਬਾਣੀ ਲਗਾ ਕੇ ਕਰ ਵੀ ਸਕਦੇ ਹੋ। ਪਰ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਿਓ, ਬਾਣੀ ਉਹਦੇ ਵਿੱਚ ਪੂਰੀ ਹੋਣੀ ਚਾਹੀਦੀ ਹੈ। ਕਈ ਵਾਰੀ ਨਾ ਕਈ ਐਪ ਇਹੋ ਜਿਹੀਆਂ ਨੇ ਜਿੱਥੇ ਬਾਣੀ ਆਪਾਂ ਨੂੰ ਪੂਰੀ ਨਹੀਂ ਮਿਲਦੀ, ਆਪਾਂ ਉਹ ਬਾਣੀ ਜਪਦੇ ਰਹਿੰਦੇ ਹਾਂ ਤੇ ਫਿਰ ਆਪਾਂ ਇਹ ਗਲਤੀ ਕਰ ਬੈਠਦੇ ਹਾਂ ਕਿ ਆਪਾਂ ਅਧੂਰੀ ਬਾਣੀ ਜਪ ਰਹੇ ਹਾਂ। ਸੋ ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਿਓ ਵੀ ਉਹਦੇ ਵਿੱਚ ਜਿਹੜੀ ਬਾਣੀ ਆ, ਮਾਫ ਕਰਿਓ ਜੀ ਪਿੱਛੇ ਥੋੜਾ ਸ਼ੋਰ ਸ਼ਰਾਬਾ ਹੋਇਆ, ਸੋ ਬਾਣੀ ਜਿਹੜੀ ਉਹਦੇ ਵਿੱਚ ਪੂਰੀ ਵੀ ਹੋਣੀ ਚਾਹੀਦੀ ਹੈ ਤੇ ਸਹੀ ਵੀ ਹੋਣੀ ਚਾਹੀਦੀ ਹੈ। ਇਸ ਚੀਜ਼ ਦਾ ਆਪਾਂ ਜ਼ਰੂਰ ਧਿਆਨ ਰੱਖਣਾਗਾ। ਤੇ ਉਮੀਦ ਕਰਦੇ ਹਾਂ ਅੱਜ ਦੀ ਇਸ ਵੀਡੀਓ ਨਾਲ ਜਿਹੜੇ ਤੁਹਾਡੇ ਸਵਾਲਾਂ ਦੇ ਕੁਐਸਚਨ ਦੇ ਡਾਊਟ ਸੀ ਉਹ ਕਲੀਅਰ ਹੋ ਗਏ ਹੋਣਗੇ। ਸੋ ਹੁਣ ਵੀਡੀਓ ਦਾ ਵੀ ਕਰਦੇ ਆ ਐਂਡ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤੇ ਬਾਕੀ ਜੀ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਜ਼ਰੂਰ ਕਰੋ, ਵੱਧ ਤੋਂ ਵੱਧ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਬਾਕੀਆਂ ਨੂੰ ਵੀ ਪਤਾ ਚੱਲ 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 ਸਕੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਆਮ ਨਹੀਂ ਪਤਾ ਹੁੰਦਾ। ਤੇ ਮੇਰੀ ਕੋਸ਼ਿਸ਼ ਮੇਰਾ ਹਮੇਸ਼ਾ ਇਹੀ ਰਹਿੰਦੀ ਹੈ ਵੀ ਮੈਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਆਮ ਨਹੀਂ ਪਤਾ, ਮੈਂ ਉਹਨਾਂ ਚੀਜ਼ਾਂ ਬਾਰੇ ਪੜ੍ਹਾਂ ਤੇ ਤੁਹਾਡੇ ਨਾਲ ਸ਼ੇਅਰ ਕਰਾਂ। ਸੋ ਚਲੋ ਜੀ, ਹੁਣ ਵੀਡੀਓ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।